ਕੀ ਹਾਲ ਆ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਸੀਰ ਸਿੰਘ ਮਰਾੜ ਤੇ ਅੱਜ ਮੈਂ ਇੱਕ ਬੰਦਾ ਫੜਿਆ ਯਾਰ। ਨਿੰਮੇ, ਉਹ ਨਿੰਮੇ, ਇੱਧਰ ਜਾ ਕੇ। ਆ ਬੰਦਾ ਕੀ ਭਾਲੀ ਜਾਂਦਾ ਹੈ? ਹੈਂ? ਕੀ ਕਰੀ ਜਾਂਦਾ ਇਹ? ਹੈ ਨਿੰਮੇ?
ਪੁੱਛ ਲਾ ਉਹਨੂੰ।
ਹੈਂ? ਉਹਨੂੰ ਪੁੱਛ ਕੇ। ਇਹ ਉਹ ਤੇ ਸਾਡੇ ਭੂਆ। ਕੀ ਹਾਲ ਆ ਭੂਆ? ਹਾਂਜੀ, ਉਹ ਕਿਵੇਂ ਆ ਭਰਾਵਾ?
ਠੀਕ ਆ ਬਾਈ ਜੀ।
ਤੈਨੂੰ ਕੀ ਹੋ ਰਿਹਾ? ਤੂੰ ਇੱਧਰ ਉਹ ਕਰੀ ਜਾਂਦਾ, ਕੀ ਫੜ ਕੇ ਗਵਾਚ ਗਿਆ ਤੇਰਾ?
ਬਾਈ, ਇਹ ਭਾਂਡਾ ਥੱਲਿਓਂ ਇੱਟਾਂ ਕੱਢ ਦਾਂਗਾ।
ਕਾਹਦੇ ਵਾਸਤੇ?
ਇਹ ਉਹ ਕਰਨੀ ਬਾਈ, ਪਾਈਪਾਂ ਪਾਉਣੀਆਂ ਨੇਗੀਆਂ।
ਕਾਹਦੀਆਂ ਪਾਈਪਾਂ ਤੂੰ ਆਪ ਪਾ ਰਿਹਾ?
ਹਾਂ ਬਾਈ, ਬਾਈ ਸਰਪੰਚ ਪਵਾ ਰਿਹਾ ਬਾਈ।
ਅੱਛਾ, ਕਿਹੜਾ ਸਰਪੰਚ ਹੈ, ਕੀ ਨਾਂ?
ਜਗਸੀਰ ਬਰਾੜ।
ਅੱਛਾ।
ਹਾਂ।
ਆ ਪਾਈਪਾਂ?
ਪਹਿਲਾਂ, ਹਾਂ।
ਅੱਛਾ।
ਪਹਿਲਾਂ ਤੇ ਪਾਣੀ ਖੜ ਜਾਂਦਾ ਸੀਗਾ ਬਾਈ, ਹੁਣ ਕੋਈ ਜਵਾਕ ਖਾਂਦਾ, ਕੋਈ ਕੁਰਕੁਰੇ, ਹਾਂ। ਲਿਫਾਫੇ ਸੱਟ ਜਾਂਦਾ ਕੋਈ, ਹੁਣ ਲਿਫਾਫਾ ਵਰਤੀ ਜਾਂਦਾ।
ਹਾਂ।
ਮੁੜ ਕੇ ਪਾਣੀ ਖੜ ਜਾਂਦਾ, ਨਾਲ ਮੁਸ਼ਕ ਮਾਰਦਾ, ਹਾਂ। ਨਾਲੇ ਤੇ ਕੰਧਾਂ ਕੁੰਧਾਂ 'ਚ ਵਗ ਜਾਂਦਾ ਸੀਗਾ ਪਾਣੀ।
ਹਾਂ, ਉਹਦੇ ਗੰਦ ਖੜਾ।
ਪਾਈਪਾਂ ਪੈ ਜਾਣਗੀਆਂ ਵਧੀਆ।
ਅੱਛਾ।
ਹਾਂ।
ਕੰਮ ਵਧੀਆ ਹੋ ਰਿਹਾ ਹੈਗਾ?
ਹਾਂ, ਹਾਂ ਬਾਈ।
ਪਾਈਪਾਂ ਇੱਕ ਨੰਬਰ ਆ ਕਿ ਦੋ ਨੰਬਰ ਆ?
ਨਹੀਂ, ਵਧੀਆ ਬਾਈ, ਇੱਕ ਨੰਬਰ ਆ ਗਈ, ਮੈਂ ਆਪ ਚੱਕ ਕੇ ਲਿਆਇਆ ਪਾਈਪਾਂ।
ਅੱਛਾ।
ਦੇਖ ਲਈਆਂ ਸੀ ਮੈਂ।
ਤੇ ਮਸਾਲਾ ਮਸੂਲਾ?
ਵਧੀਆ ਬਾਈ, ਮਸਾਲਾ ਵੀ ਵਧੀਆ ਹੈਗਾ।
ਆਪ ਪਾਉਂਦੇ ਤੁਸੀਂ ਕੋਲੇ ਖੜ ਕੇ?
ਹਾਂ ਬਾਈ, ਆਪ ਕਾ।
ਅੱਛਾ, ਇਹ ਗਲੀ ਕਿਹੜੀ ਵੱਜਦੀ ਆ?
ਇਹ ਹੈਗੀ ਆ ਬਾਈ ਆਪਣੇ ਗਲੀ ਆਪਣੇ ਜ਼ਿਮੀਂਦਾਰਾਂ ਦੀ ਹੈਗੀ ਆ।
ਆਹ ਨਹੀਂ, ਕੀ ਨਾਂ ਹੈਗਾ, ਕਿੱਧਰ?
ਦੇਖ ਲੈ, ਇੱਧਰ ਹੈਗਾ ਆਪਣੇ ਗੋਬਿੰਦ ਕਾ ਘਰ ਆ।
ਅੱਛਾ, ਇੱਧਰ ਸੇਠ ਕੇ ਹੈ।
ਹਾਂ, ਇੱਧਰ ਆ ਬਾਈ।
ਅੱਛਾ, ਆਹ ਦੇਖੋ ਜੀ, ਗਲੀ ਬਣ ਰਹੀ ਹੈ ਬਾਈ, ਗਲੀ ਦੇ ਵਿੱਚ ਪਾਈਪਾਂ ਪੈ ਰਹੀਆਂ ਹੈਗੀਆਂ। ਆਹ ਦੇਖੋ ਅੱਜ ਕਿੰਨਾ ਗੰਦ ਆ, ਦੋ ਦਿਨਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਸਾਡੀ ਦੁਕਾਨ ਹੈਗੀ। ਹੋਰ ਭੂਆ, ਕੀ ਹਾਲ ਆ, ਠੀਕ ਹੋ? ਅੱਛਾ, ਵਧੀਆ ਵਧੀਆ। ਚਾਹ ਬਸ। ਤੇ ਕਿਵੇਂ ਲੱਗਿਆ ਕੰਮ?
ਵਧੀਆ, ਵਧੀਆ, ਵਧੀਆ।
ਹੈਂ?
ਵਧੀਆ, ਠੀਕ।
ਠੀਕ ਹੋਈ ਜਾਂਦਾ?
ਵਧੀਆ, ਜਮਾਂ ਵਧੀਆ।
ਕਿਵੇਂ ਲੱਗਦਾ?
ਵਧੀਆ, ਠੀਕ ਹੈ।
ਅੱਛਾ, ਕਿੰਨਾ ਚਿਰ ਹੋ ਗਿਆ ਇੱਥੇ ਕੰਮ ਚੱਲੇ ਨੂੰ ਤੁਹਾਡਾ ਸਰਕਾਰੀ?
ਹੁਣ ਉਹਦੇ ਤਾਂ ਪਤਾ ਨਹੀਂ ਕਿੰਨੇ ਦਿਨ ਲੱਗ ਗਏ ਤੇ ਤਾਂ ਅੱਜ।
ਨਹੀਂ, ਨਹੀਂ, ਅੱਜ ਤੋਂ ਸਾਲ ਕਿੰਨੇ ਹੋ ਗਏ ਕੰਮ ਚੱਲੇ ਨੂੰ?
ਉਹ ਪਤਾ ਹੀ ਨਹੀਂ ਭਰਾਵਾ, ਆਪਾਂ ਤਾਂ ਕਿਤੇ ਗਿਣੀ ਨਹੀਂ, ਸਾਲ ਹੀ ਨਹੀਂ।
ਅੱਛਾ, ਵੀ ਅੱਜ ਤੱਕ ਸਰਕਾਰੀ ਕੰਮ ਇੱਧਰ ਹੋਇਆ ਨਹੀਂ ਕੋਈ?
ਨਾ।
ਅੱਛਾ, ਹੁਣ ਕਿਵੇਂ ਲੱਗਦਾ?
ਹੁਣ ਸਹੀ ਹੈ ਬਸ।
ਠੀਕ ਆ?
ਜਮਾਂ ਸਹੀ।
ਓਕੇ ਆ ਜਮਾਂ? ਸਹੀ ਕੰਮ ਆ। ਹਾਂਜੀ ਸੇਠ ਜੀ, ਕਿਵੇਂ ਹੋ?
ਵਧੀਆ, ਵਧੀਆ, ਤੁਸੀਂ ਦੱਸੋ?
ਠੀਕ ਆ, ਕਿਵੇਂ ਲੱਗਿਆ ਤੁਹਾਨੂੰ ਕੰਮ?
ਕੰਮ ਵਧੀਆ।
ਸਹੀ ਦੱਸਿਓ।
ਹਾਂ, ਹਾਂ, ਜਮਾਂ ਸਹੀ ਹੈ।
ਅੱਛਾ, ਕੋਈ ਗਲਤੀ?
ਨਾ, ਨਾ।
ਚਲੋ ਗਲਤੀ ਹੋਈ ਦੱਸ ਦਿਆਂਗੇ।
ਠੀਕ ਆ, ਵਾਹ ਜੀ ਵਾਹ, ਸਹੀ ਗੱਲ ਆ, ਲੱਖ ਰੁਪਏ ਦੀ ਗੱਲ ਆ।
ਚਲੋ ਗਲਤੀ।
ਹਾਂਜੀ, ਕੀ ਹਾਲ ਆ ਬਜ਼ੁਰਗੋ?
ਠੀਕ ਠਾਕ ਜੀ।
ਠੀਕ ਹੋ? ਕਿਵੇਂ ਹੋ ਰਿਹਾ ਕੰਮ?
ਵਧੀਆ, ਵਧੀਆ।
ਖੁਸ਼ ਹੋ ਜਮਾਂ?
ਹਾਂ, ਹਾਂ, ਖੁਸ਼ ਹੈ।
ਕੋਈ ਕਮੀ ਪੇਸ਼ੀ?
ਕਮੀ ਪੇਸ਼ੀ ਤਾਂ ਦੇਖ, ਹਜੇ ਬਣੇ ਤੋਂ ਪਤਾ ਲੱਗੂ।
ਅੱਛਾ, ਨਹੀਂ, ਉਹ ਤਾਂ ਦੇਖ ਵੀ ਆਓ, ਬਣੀ ਵੀ ਜਾਂਦਾ।
ਕੋਈ ਨਹੀਂ, ਕੋਈ।
ਚੈੱਕ ਕਰੋ, ਹੈਂ। ਤੇ ਸੋ ਇਹ ਵੀਰੋ ਸਾਡੇ ਸੇਠ ਸੰਜੂ ਮੱਲ ਦੀ ਗਲੀ ਹੈਗੀ, ਇੱਥੇ ਤੱਕ ਉਧਰੋਂ ਲਛਮਣ ਕੇ ਘਰ ਤੋਂ ਲੈ ਕੇ ਆ ਸਾਡਾ ਗੁਰਲਾਲ ਬਾਈ, ਤੇ ਜਿਹੜਾ ਆ ਜਾ ਗੁਰਲਾਲ, ਤੋਂ ਪੈਪ ਪਾ ਕੇ ਦੇਖੋ ਜੀ।
ਬਾਈ, ਜ਼ਰੂਰ।
ਤੁਸੀਂ ਆ ਗੰਦ ਵੀ ਦੇਖੋ ਬਾਈ, ਕਿਵੇਂ ਗੰਦ ਨਿਕਲ ਰਿਹਾ ਹਨਾ। ਤੇ ਇਹ ਜ਼ਿੰਦਗੀ ਬਣ ਰਹੀ ਹੈ ਗਲੀ ਦੀ। ਆ ਦੇਖੋ ਸਾਡੇ ਭੈਣ ਮਿਸਤਰੀਆਂ ਵਾਸਤੇ, ਸਾਡੇ ਵਾਸਤੇ ਚਾਹ ਲਈ ਖੜੀ ਹੈ। ਚਾਹ ਵੀ ਪੀਵਾਂਗੇ ਬਾਈ, 2 ਮਿੰਟ ਖੜ ਜਾ ਕਰ। ਇਹ ਲੈ, ਤੂੰ ਆਖੀਂ ਬਾਈ ਨੇ ਚਾਹ ਨਹੀਂ ਪੀਤੀ, ਤੇ ਅਸੀਂ ਚਾਹ ਵੀ ਪੀਂਦੇ ਆ ਭਾਈ। ਤੇ ਆਹ ਦੇਖੋ ਸਾਡੇ ਮੁੰਡਾ, ਦੇਖੋ ਕਿੰਨਾ ਚਾਅ ਯਾਰ, ਕਿੰਨਾ ਹਨਾ, ਮੁੰਡਾ ਆਪ ਲੱਗਿਆ ਖੜਾ ਹਨਾ।
ਦੇਖੋ। ਹਾਂ ਹਾਂ ਹਰਦੀਪ, ਕੀ ਹਾਲ ਆ?
ਠੀਕ ਹੈ ਬਾਈ ਜੀ।
ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹਾਂ ਭੂਆ, ਕੀ ਹਾਲ ਆ ਦੱਸ?
ਵਧੀਆ ਵਧੀਆ।
ਕਿਵੇਂ, ਠੀਕ ਆ? ਖੁਸ਼ ਆ ਕੰਮ ਤੋਂ?
ਵਧੀਆ ਵਧੀਆ ਵਧੀਆ।
ਹੈਂ? ਅੱਛਾ।
ਹਾਂਜੀ ਹਾਂਜੀ, ਬਹੁਤ ਵਧੀਆ ਬਾਈ ਜੀ, ਸਿਰੇ ਲਾਈ ਪਈ ਗੱਲ ਜੀ।
ਹਾਂ ਨਹੀਂ, ਦੱਸ ਦੇ।
ਹਾਂਜੀ ਹਾਂਜੀ, ਜਮਾਂ ਸਹੀ ਹੈ ਜੀ, ਸਹੀ ਹੈ ਜੀ।
ਹੈਂ? ਸਹੀ ਹੈ ਕੰਮ?
ਹਾਂਜੀ ਹਾਂਜੀ, ਸਹੀ ਹੈ ਜੀ। ਹਾਂਜੀ ਹਾਂਜੀ ਹਾਂਜੀ,
ਅੱਛਾ, ਆਹ ਦੇਖੋ ਬਾਈ ਕੰਮ ਆ, ਕੋਈ ਵੀ ਆ ਕੇ ਕਦੋਂ ਵੀ ਆ ਕੇ ਚੈੱਕ ਕਰ ਸਕਦੇ ਹੋ, ਕੋਈ ਲਾਂਭੇ ਵਾਲੀ ਗੱਲ ਨਹੀਂ। ਸਾਡੇ ਗੋਬਿੰਦ ਮਹਾਰਾਜ ਜੀ ਬੈਠੇ ਆ। ਹਾਂਜੀ ਮਹਾਰਾਜ, ਕਿਵੇਂ ਆ ਕੰਮ?
ਠੀਕ ਠਾਕ ਹੈ, ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਖੁਸ਼ ਆ ਜਮਾ? ਕਿਵੇਂ ਲੱਗਦਾ ਕੰਮ?
ਨਹੀਂ, ਬਹੁਤ ਵਧੀਆ, ਥੱਲੇ ਬਜਰੀ ਪਾ ਕੇ ਉੱਤੇ ਹੀ ਬਜਰੀ ਹੈ, ਪਾਈਪ ਹੈ, ਬਹੁਤ ਵਧੀਆ।
ਹਾਂ, ਪਾਈਪ ਕਿਵੇਂ, ਕੋਈ ਨਕਲੀ ਨੁਕਲੀ ਤਾਂ ਨਹੀਂ ਹੈ?
ਨਹੀਂ ਨਹੀਂ ਯਾਰ, ਬਹੁਤ ਵਧੀਆ ਪਾਈਪ ਹੈ, ਬਹੁਤ ਵਧੀਆ, ਭਾਵੇਂ ਰੂੜੀ ਘੁੱਟ ਪਾ ਦਿਓ।
ਅੱਛਾ ਅੱਛਾ। ਹਾਂਜੀ ਮਿਸਤਰੀ ਸਾਹਿਬ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ ਭਲਵਾਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਮਿਸਤਰੀ, ਕੀ ਕਿੰਨੇ ਇੱਕ ਦਾ ਮਸਾਲਾ ਪਾ ਰਿਹਾ?
3 2 1 ਦਾ ਪਾਉਣੇ ਜੀ।
3 2 1 ਦਾ।
ਹਾਂਜੀ, ਇੱਕ ਨੰਬਰ, ਇੱਕ ਨੰਬਰ ਜੀ, ਦੋ ਨੰਬਰ ਦਾ ਕੰਮ।
ਇੱਕ ਨੰਬਰ ਆ ਕਿ 2 ਨੰਬਰ ਮਸਾਲਾ ਹੈ? ਕਿਹੜੀ ਕੰਪਨੀ ਦਾ ਵਰਤਦਾ ਮਸਾਲਾ?
ਜੇਕੇ ਹੈ ਜੀ, ਜੇਕੇ ਸੁਪਰ।
JK super.
ਹਾਂਜੀ ਹਾਂਜੀ।
ਹਾਂਜੀ ਹਾਂਜੀ ਮਿਸਤਰੀ ਸਾਹਿਬ, ਤੂੰ ਵੀ ਨਾਲ ਹੀ ਹੁੰਦਾ ਬਾਈ, ਕੋਈ ਕੰਮ ਦੇ ਵਿੱਚ ਕੋਈ ਕਮੀ ਪੇਸ਼ੀ ਹੈ
ਓਕੇ ਸਰ। ਹਾਂਜੀ ਸਰ। ਨਾ ਜੀ, ਵਧੀਆ ਕੰਮ, ਟੌਪ ਦੀ ਗੱਲਬਾਤ ਆ ਜੀ ਜਮਾਂ। ਬਹੁਤ ਵਧੀਆ ਕੰਮ ਕਰਾ ਰਹੇ ਜੀ।
ਨਹੀਂ? ਕਈ ਵਾਰੀ ਕੋਈ ਹੁੰਦਾ ਬਾਈ, ਦੱਸੋ।
ਨਾ ਨਾ ਜੀ।
ਹੈਂ, ਅਸੀਂ ਐਂ ਕਹਿੰਦੇ ਵੀ ਕੋਈ ਭਾਈ ਲਾਂਭਾ ਨਾ ਆਵੇ, ਹਨਾ?
ਨਹੀਂ ਜੀ, ਆਪਾਂ ਆਪ ਹੀ ਨਹੀਂ ਕੰਮ ਕਰਦੇ ਜੀ ਉਹੋ ਜਿਹਾ।
ਹੈਂ, ਠੀਕ ਆ। ਤੇ ਇਹ ਗਲੀ ਆ ਜੀ ਸਾਡੇ ਧੁਰ ਤੱਕ, ਉਧਰ ਪਰੇ ਗਲੀ ਪੈ ਗਈ ਤੇ ਬੱਚੇ ਵੀ ਖੇਡ ਰਹੇ, ਇੰਜੋਏ ਕਰ ਰਹੇ ਬਰੇਤੀ ਉੱਤੇ। ਇਹ ਸਾਡੇ ਕੋਲ ਮਸਾਲਾ ਗਾ। ਆਹ ਬਾਈ ਖੁਦ ਆਪ ਲੱਗਿਆ ਪਿਆ, ਇੰਨਾ ਚਾਅ ਬਾਈ ਨੂੰ ਪੈਪ ਪੈਣ ਦਾ, ਹਨਾ? ਤੇ ਜਿੱਦੇ ਗਲੀ ਬਣੀ ਤੇ ਉਹਦੇ ਪਤਾ ਨਹੀਂ ਕਿੰਨਾ ਚਾਅ ਹੋਣਾ ਹੈ ਹਰਦੀਪ।
ਸਹੀ ਗੱਲ ਹੈ ਜੀ। ਹਾਂ ਹਾਂ ਬਾਈ, ਹਾਂ ਬਾਈ, ਬਹੁਤ ਚਾਅ ਜੀ।
ਹੈਂ,
ਡੱਗੀ ਨੀ ਬਣਾਉਂਦਾ ਇੱਥੇ?
ਡੱਗੀ ਦਾ ਭੂਆ ਤੂੰ ਕੀ ਕਰਨਾ, ਐਂ ਜਾਣ ਦੇ।
ਬਣੂਗੀ ਬਣੂਗੀ ਬਣੂਗੀ।
ਹਾਂ ਕਾਕੇ, ਕਿਵੇਂ ਦੁੱਧ ਲਿਆ?
ਡੱਗੀ ਦੀ ਚਾਹ
ਹਾਂ,
ਹੋਰ ਠੀਕ ਆ?
ਚਾਹੀਦੀ
ਚਾਹ ਬਣਾਉਣੇ ਆ।
ਅੱਛਾ, ਕਿਵੇਂ ਬਣਿਆ ਤੇਰੇ ਕੰਮ? ਬਾਹਰ ਦੇ ਮੂਹਰੇ ਕੰਮ ਹੋਇਆ ਹੈ?
ਨਾ, ਵਧੀਆ ਕੰਮ, ਵਧੀਆ ਕੋਈ
ਸਹੀ ਹੈ ਜਮਾ, ਕੋਈ ਦਿੱਕਤ?
ਨਾ, ਕੋਈ ਦਿੱਕਤ ਨਹੀਂ।
ਅੱਛਾ, ਪਹਿਲਾਂ ਤੇਰਾ ਘਰ ਪਾਟ ਗਿਆ ਸੀ ਹੈਂ, ਹੁਣ ਘਰ ਪੱਟਣ ਦੀ ਕੋਈ ਉਮੀਦ ਹੈ ਕਿ ਨਹੀਂ?
ਹਾਂ, ਪਹਿਲਾਂ ਘਰ ਪਾ ਨਹੀਂ, ਹੁਣ ਤਾਂ ਅੱਗੇ ਫਿਰ ਉਹ ਸੀਮੈਂਟ ਹੀ ਨਹੀਂ ਸੀ, ਖਾਲੀਆਂ ਤਾਂ ਪਾਣੀ ਪਈ ਜਾਂਦੀ ਸੀ।
ਠੀਕ ਆ, ਹੁਣ ਤਾਂ ਨਹੀਂ ਪਾਣੀ ਖੜਨਾ ਬਾਈ? ਠੀਕ ਆ ਬਾਈ। ਦੇਖੋ ਤੁਸੀਂ ਮੈਨੂੰ ਕਹਿੰਦੇ ਵੀ ਤੂੰ ਵੀਡੀਓ ਕਿਉਂ ਪਾਉਣਾ, ਵੀਡੀਓ ਮੈਂ ਚੰਗੇ ਕੰਮ ਦੀ ਪਾਉਣਾ ਵੀਰੇ, ਸਰਪੰਚਾਂ ਮੌਕੇ ਦੇ ਤੇ।
ਚੰਗੇ ਕੰਮ ਦੀ ਪੈਂਦੀ ਆ ਬਤਾ, ਚੰਗੇ ਕੰਮ ਦੀ ਪੈਂਦੀ ਆ।
ਹੈਂ,
ਆਪਾਂ ਤਾਂ ਐ ਨਾ ਚੰਗਾ ਕੰਮ ਕਰੋ, ਇੱਜ਼ਤ ਵਧਾਓ। ਹੈਂ,
ਆ ਫੜੀ। ਹਾਂਜੀ ਹਾਂਜੀ, ਫੜੀ ਕੱਪ, ਫੜੀ ਮਾੜਾ ਜਿਹਾ ਮੈਂ।
ਤੇ
ਅੱਛਾ, ਤੇ ਹੋਰ ਭੂਆ ਕੀ ਕਹਿਣਾ ਚਾਹੋਗੇ?
ਹੋਰ ਕੀ ਕਹਿਣਾ ਚਾਹਣਾ ਆਪਾਂ ਆਏ ਨੇ ਵੀ ਚੰਗਾ ਕੰਮ ਕਰੋ ਵਧੀਆ, ਜਿਹੜਾ ਲੋਕਾਂ ਦੇ ਫਿੱਟ ਆਵੇ, ਹਨਾ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਤੁਹਾਡੇ ਫਿੱਟ ਆ?
ਸਾਡੇ ਤਾਂ ਵਧੀਆ ਬਣ ਗਿਆ, ਸਾਨੂੰ ਤਾਂ ਮੌਜ ਹੋ ਗਈ।
ਅੱਛਾ ਹੁਣ, ਅੱਛਾ
ਹੈਂ, ਐਂ ਤਾਂ ਨੀਗਾ ਵੀ ਨਾਲੀਆਂ ਕੱਢੀਆਂ ਵਾਲੀਆਂ ਪਈਆਂ, ਸਾਡੀ ਗਲੀ 'ਚ ਕੋਈ ਆਉਂਦਾ ਨਹੀਂ ਸੀ ਨਾਲੀ ਕੱਢਣ।
ਹਾਂ ਠੀਕ। ਹੁਣ ਡੱਗੀ ਤੁਹਾਡੇ ਉੱਥੇ ਬਣਾਵਾਂਗੇ, ਉਹ ਉੱਥੇ ਕਿਹਾ ਪ੍ਰੀਤ ਨੇ ਖੰਭੇ ਕੋਲੇ। ਠੀਕ ਆ, ਹਾਂ ਡੱਗੀ ਬਣਾਵਾਂਗੇ, ਇੱਕ ਥਾਂ ਡੱਗੀ ਬਣ ਜੂ।
ਅੱਛਾ, ਠੀਕ ਆ, ਠੀਕ ਆ,
ਠੀਕ ਆ, ਤੇ ਆਹ ਦੇਖੋ ਤੁਹਾਡਾ ਖੋਰ ਨਿਕਲ ਗਿਆ।
ਠੀਕ ਆ।
ਤੇ ਦੇਖੋ ਬਾਈ ਕਿੰਨੇ ਖੁਸ਼ ਹੈਗੇ, ਤੇ ਮੈਂ ਵੀ ਆਪਦਾ ਚਿਹਰਾ ਦਿਖਾ ਦਿਆਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਗਸੀਰ ਸਿੰਘ ਮਰਾੜ, ਸਰਪੰਚ ਪਿੰਡ ਫੂਸ ਮੰਡੀ। ਤੇ ਅਸੀਂ ਵੀਰੇ ਭੈਣ ਨੇ ਚਾਹ ਬਣਾ ਲਈ, ਚਾਹ ਵੀ ਪੀ ਜਾਂਦੇ ਆ, ਤੇ ਮਿਸਤਰੀ ਸਾਹਿਬ ਵੀ ਬੈਠੇ ਸਾਡੇ ਹੁਣ ਚਾਹ ਪੀ ਰਹੇ। ਤੇ ਬਾਈ ਦੇਖੋ ਆਪ ਲੱਗਿਆ ਪਿਆ ਗਾ, ਇੰਨਾ ਚਾਹ ਉਹਨੂੰ ਵੀ ਸਾਡੀ ਬਾਰ ਦੇ ਮੂਹਰੇ ਪੈਪ ਪੈ ਰਹੀ ਹੈ, ਹਨਾ। ਤੇ ਸੋ ਇਹ ਕੰਮ ਆ ਵੀਰੋ ਮੇਰੇ, ਜਿਹਨੂੰ ਕੋਈ ਇਤਰਾਜ਼ ਆ ਜਾਂ ਕੋਈ ਓਬਜੈਕਸ਼ਨ ਆ ਤਾਂ ਆ ਕੇ ਬਾਈ ਸਾਡੇ ਨਾਲ ਗੱਲ ਕਰ ਸਕਦਾ, ਸਾਨੂੰ ਕਹਿ ਸਕਦਾ ਬਾਈ ਇੱਥੇ ਆ ਕਮੀ ਆ। ਕਿਉਂ ਗੋਬਿੰਦ ਬਾਈ?
ਹੈ ਕੀ ਗੱਲ ਦਾ ਗੋਬਿੰਦ ਹੈ?
ਠੀਕ ਹੈ, ਸਹੀ ਹੈ। ਸਹੀ ਹੈ।
ਇਹ ਬੰਦੇ ਖੁਦ ਆਪ ਕੋਲੇ ਖੜੇ ਆ ਵੀ ਬਾਈ ਆਹ ਕੰਮ ਆ ਇੱਥੇ, ਆਹ ਕੰਮ ਅਸੀਂ ਕਰਾ ਰਹੇ ਆ। ਤੇ ਆਪਾਂ ਕਿਹਾ ਬਈ ਜੇ ਕੋਈ ਵੀ ਦਿੱਕਤ ਆ, ਸੁਪਰੀਮੋ ਦੀ ਪੈਪ ਆ,
ਲੈ ਬਈ ਕਰ ਮਿਸਤਰੀ।
ਓਰੀਜਨਲ ISS ਮਾਰਕਾ, ਕੋਈ ਦਿੱਕਤ ਨਹੀਂ, ਕਦੋਂ ਵੀ ਆ ਕੇ ਚੈੱਕ ਕਰ ਸਕਦੇ ਹੋ। ਖੁੱਲਾ ਚੈਲੰਜ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।